ਇੱਕ ਕਿਸਾਨ ਨੇ ਸਾਨ ਨੂੰ ਮਾਰੀ ਗੋਲੀ ਅਤੇ ਥਾਣਾ mamdot ਦੀ ਪੁਲਿਸ ਨੇ ਮਾਮਲਾ ਕੀਤਾ ਦਰਜ। ਥਾਣਾ mamdot ਦੇ ਅਧੀਨ ਆਉਂਦੇ ਪਿੰਡ ਧੀਰਾ ਪੱਤਰਾ ਵਿਖੇ ਇੱਕ ਕਿਸਾਨ ਵੱਲੋਂ ਤੈਸ਼ 'ਚ ਆ ਕੇ ਆਪਣੇ ਲਾਇਸੈਂਸੀ ਪਿਸਤੌਲ ਨਾਲ ਸਾਨ ਨੂੰ ਗੋਲੀ ਮਾਰ ਦਿੱਤੀ, ਜਿਸ ਨਾਲ ਸਾਨ ਜ਼ਖਮੀ ਹੋ ਗਿਆ। ਥਾਣਾ mamdot ਦੀ ਪੁਲਿਸ ਨੇ ਇਸ ਮਾਮਲੇ ਨੂੰ ਲੈ ਕੇ ਉਕਤ ਵਿਅਕਤੀ ਖਿਲਾਫ ਮਾਮਲਾ ਦਰਜ ਕੀਤਾ ਹੈ। ਸੁਣੋ ਪੂਰਾ ਕੀ ਹੈ ਮਾਮਲਾ।
ਹਾਂਜੀ, ਮੇਰਾ ਨਾਮ ਜੀ ਗੁਰਲਾਲ ਸਿੰਘ ਹੈ, ਮੈਂ ਧੀਰਾ ਪੱਤਰਾ ਦਾ ਰਹਿਣ ਵਾਲਾ ਹਾਂ। ਇਹ ਜਿਹੜਾ ਕਾਂਡ ਹੋਇਆ ਏ, ਇਹਦੇ ਬਾਰੇ ਅਸੀਂ ਇੱਥੇ ਥਾਣੇ mamdot ਵਿਖੇ ਆਏ ਹਾਂ। ਇਹ ਕੱਲ੍ਹ ਵੀ ਪ੍ਰਸ਼ਾਸਨ ਉੱਥੇ ਹੀ ਸੀਗਾ। ਇਹ ਉਹਦੇ ਕਰਕੇ ਉਹਨਾਂ ਨੇ FIR ਕੱਟੀ ਹੈ ਤੇ ਉਹਦੀ ਕਾਪੀ ਲੈਣ ਆਏ ਸੀਗੇ। ਤੇ ਇਹ ਜੀ ਉਹਨਾਂ ਦੇ ਇੱਕ ਸਾਡੇ ਪਿੰਡ ਹੈਗਾ ਜੀ ਗੋਪਾਲ ਰਤਨ ਅਵਾਰਡੀ, ਭਾਰਤ ਸਰਕਾਰ ਤੋਂ ਉਹਨਾਂ ਨੂੰ ਅਵਾਰਡ ਮਿਲਿਆ। ਉਹਨਾਂ ਦੇ ਸੁਪੁੱਤਰ ਕਰਨਦੀਪ ਸਿੰਘ ਨੇ ਗੋਲੀ ਮਾਰੀਆਂ, ਦੋ ਗੋਲੀਆਂ ਮਾਰੀਆਂ ਨੇ, ਜਿਹੜਾ ਕਿ ਉਹਨਾਂ ਦੇ ਜ਼ਮੀਨ ਦੇ ਵਿੱਚ ਅਵਾਰਾ ਪਸ਼ੂ ਬਲਦ ਸੀ, ਜੋ ਕਿ ਉੱਥੇ ਉਹ ਕੁਛ ਚਰਨ ਆਇਆ ਹੋਵੇਗਾ ਜਾਂ ਵੈਸੇ ਉਹ ਆਇਆ ਹੋਵੇਗਾ, ਕਿਉਂਕਿ ਹੁਣ ਜ਼ਮੀਨਾਂ ਦੇ ਵਿੱਚ ਫਸਲਾਂ ਨਹੀਂ ਹੈਗੀਆਂ, ਉਹ ਕੋਈ ਜ਼ਮੀਨ ਵੀ ਨਹੀਂ ਉਜਾੜ ਰਿਹਾ ਸੀ। ਤੇ ਇਹਨਾਂ ਨੇ ਉਹਨਾਂ ਦਾ ਦੋ ਗੋਲੀਆਂ ਮਾਰ ਕੇ ਸਾਰਾ ਦਿਨ ਉਹ ਉੱਥੇ ਘਾਇਲ ਉੱਥੇ ਪਿਆ ਰਿਹਾ। ਤਾਂ ਜਿਸ ਨੂੰ ਵੇਖ ਕੇ ਸੜਕ ਤੋਂ ਇਹ ਜਾ ਰਹੇ ਸੀ, ਇਹਨਾਂ ਨੇ ਵੇਖਿਆ, ਇੰਦਰਜੀਤ ਸਿੰਘ ਨੇ, ਇਹਨਾਂ ਨੇ ਵੇਖਿਆ ਕਿ ਇਹ ਘਾਇਲ ਇੱਥੇ ਪਸ਼ੂ ਪਿਆ, ਤਾਂ ਇਹਨਾਂ ਨੇ ਇੱਕ ਵੀਡੀਓ ਬਣਾਈ ਤੇ ਪ੍ਰਸ਼ਾਸਨ ਨੂੰ ਮੰਗ ਕੀਤੀ ਕਿ ਇਹਦਾ ਇਲਾਜ ਕਰਵਾਇਆ ਜਾਵੇ। ਇਹ ਦੁਪਹਿਰ ਦੀ ਗੱਲ ਹੈਗੀ ਹੈ। ਤਾਂ ਜਦੋਂ ਇਹਨਾਂ ਨੇ ਵੀਡੀਓ ਪਾਈ, ਮੈਂ ਪਿੰਡ ਵਿੱਚ ਉਦੋਂ ਮੌਜੂਦ ਨਹੀਂ ਸੀ, ਤਾਂ ਮੇਰੇ ਨਾਲ ਵੀ ਸੰਪਰਕ ਹੋਇਆ। ਮੈਂ ਉਸ ਵੀਡੀਓ ਨੂੰ ਪ੍ਰਸ਼ਾਸਨ ਅੱਗੇ ਕੀਤਾ, MLA ਸਾਹਿਬ ਦੀ ਮਦਦ ਲਈ, ਪ੍ਰਸ਼ਾਸਨ ਪੁਲਿਸ ਤੋਂ ਵੀ ਦੱਸਿਆ, ਤਾਂ ਪੁਲਿਸ ਵੀ ਪਹੁੰਚੀ, NGO ਵੀ ਉੱਥੇ ਕਾਫੀ ਆਏ। ਤਾਂ ਉਹਨਾਂ ਨੇ ਆ ਕੇ ਸਾਰਾ ਜਦੋਂ ਮੁਆਇਨਾ ਕੀਤਾ, ਤਾਂ ਇਹਨਾਂ ਵੱਲੋਂ ਪਹਿਲੋਂ ਤਾਂ ਉਹ ਸਬੂਤ ਮਿਟਾਉਣ ਦੀ ਕੋਸ਼ਿਸ਼ ਕੀਤੀ। ਜਿਹੜਾ ਬਲਦ ਜਿੱਥੇ ਪਿਆ ਸੀ, ਉੱਥੋਂ ਘੜੀਸ ਕੇ ਟਰੈਕਟਰ ਨਾਲ ਆਪਦੇ ਘਰ ਲੈ ਗਏ। ਉਹ ਉੱਥੋਂ ਜਿਹੜੀ ਜ਼ਮੀਨ ਤੇ ਉੱਥੇ ਬਲੱਡ ਡੁੱਲਿਆ ਸੀ, ਉਹਨੂੰ ਵਾਹ ਦਿੱਤਾ ਗਿਆ। ਤਾਂ ਫਿਰ ਇਹਨਾਂ ਨੇ ਜਦੋਂ ਪ੍ਰਸ਼ਾਸਨ ਤੇ NGO ਘਰ ਜਾ ਰਹੇ ਸੀ, ਉਹਨਾਂ ਨੂੰ ਡਿਨਾਈ ਕੀਤਾ ਕਿ ਇੱਥੇ ਸਾਡੇ ਕੋਲ ਬਲਦ ਨਹੀਂ ਹੈਗਾ, ਇੱਥੇ ਕੋਈ ਇੰਸੀਡੈਂਟ ਨਹੀਂ ਹੋਇਆ। ਜ਼ਬਰਦਸਤੀ ਉਹ ਸਾਰਾ ਕੁਝ ਪੁਲਿਸ ਨੇ ਤੇ ਸਾਰਾ ਕੁਝ ਇਨਕੁਆਇਰੀ ਕਰਕੇ ਉਹਨਾਂ ਤੇ ਰਾਤ ਫਿਰ ਪਰਚਾ FIR ਕੱਟਿਆ। ਤਾਂ ਉਹਦੇ ਵਿੱਚ ਹੁਣ ਅਸੀਂ ਉਹ ਕਲੈਕਟ ਕਰਨ ਆਏ ਆ। ਲੋਕਾਂ ਨੂੰ ਸੰਦੇਸ਼ ਤਾਂ ਇਹ ਆ ਜੀ ਵੀ ਜਾਨਵਰਾਂ ਦੇ ਨਾਲ, ਹਾਲਾਂਕਿ ਜਿਹੜਾ ਬੂਟਾ ਸਿੰਘ ਹੈ, ਇਹਨੂੰ ਜਿਹੜਾ ਅਵਾਰਡ ਵੀ ਮਿਲਿਆ ਹੈ, ਇਹ ਗਾਵਾਂ ਦੇ ਪ੍ਰੇਮ ਕਰਕੇ ਹੀ ਮਿਲਿਆ ਹੈ। ਲੱਖ ਰੁਪਏ ਦਾ ਨਗਦ ਉਹਨਾਂ ਨੂੰ ਰਾਸ਼ੀ ਵੀ ਦਿੱਤੀ ਗਈ ਸੀ। ਤਾਂ ਲੋਕਾਂ ਸਾਹਮਣੇ ਅਸੀਂ ਇਹ ਕਹਿ ਰਹੇ ਹਾਂ ਵੀ ਅਸੀਂ ਬਹੁਤ ਵੱਡੇ ਗਊ ਪ੍ਰੇਮੀ ਹਾਂ, ਪਰ ਅਸੀਂ ਜੇ ਘਰ ਦੇ ਵਿੱਚ ਸਾਡਾ ਖੁਦ ਦਾ ਬੇਟਾ ਜਿਹੜਾ ਉਹ ਆਪਾਂ ਗੋਲੀਆਂ ਮਾਰ ਰਿਹਾ, ਤੇ ਕੀ ਉਹ ਸਾਡੀ ਸਹਿਮਤੀ ਤੋਂ ਬਾਹਰ ਹੋ ਕੇ ਮਾਰ ਰਹੀਆਂ ਗੋਲੀਆਂ, ਜਾਂ ਸਹਿਮਤੀ ਦੇ ਵਿੱਚ ਤੁਸੀਂ ਆਗਿਆ ਦਿੱਤੀ ਹੈ ਵੀ ਜਾ ਜਾ ਕੇ ਮਾਰ ਦਿਓ ਉਹਨੂੰ? ਅਸੀਂ ਤਾਂ ਬੇਨਤੀ ਇਹ ਕਰਦੇ ਪਏ ਹਾਂ ਕਿ ਇਹੋ ਜਿਹੀ ਮਿਸਾਲ ਪੈਦਾ ਕੀਤੀ ਜਾਵੇ, ਇਹਨਾਂ ਨੂੰ ਜਿੰਨੀ ਸਜ਼ਾ ਬਣਦੀ ਹੈ ਕਾਨੂੰਨ ਦੇ ਦਾਇਰੇ ਦੇ ਵਿੱਚ, ਉਨੀ ਸਜ਼ਾ ਦਵਾ ਕੇ ਆਸੇ-ਪਾਸੇ ਲੋਕਾਂ ਨੂੰ ਵੀ ਪਤਾ ਲੱਗੇ ਵੀ ਅਸੀਂ ਨਿਹੱਥਾ ਜਿਹੜਾ ਮਾਸੂਮ ਜਾਨਵਰ ਨੇ, ਇਹਨਾਂ ਤੇ ਤਸ਼ੱਦਦ ਨਾ ਕੀਤੀ ਜਾਵੇ।
ਛੋਕਰ ਯਾਰ ਜਾ ਰਿਹਾ ਸੀ ਆਪਣੀ ਗੱਡੀ 'ਤੇ, ਤਾਂ ਬਹੁਤ ਜ਼ਿਆਦਾ ਗਰਮੀ ਸੀ, 3 ਵਜੇ ਦੇ ਆਸ-ਪਾਸ ਦਾ ਸਮਾਂ ਸੀ ਇਹ। ਤਾਂ ਮੈਂ ਵੇਖਿਆ ਵੀ ਇੱਕ ਇੰਜਰਡ ਜਿਹੜਾ ਹੈ ਬੁੱਲ ਤੜਫ ਰਿਹਾ ਸੀਗਾ, ਤੇ ਮੈਂ ਉਹਦੀ ਵੀਡੀਓ ਬਣਾ ਕੇ ਆਪਣੇ ਗਰੁੱਪ 'ਚ ਪਾਈ ਤਾਂ ਕਿ ਕਾਈਂਡਲੀ ਇਹਦੀ ਹੈਲਪ ਹੋ ਸਕੇ। ਬੇਜ਼ਬਾਨ ਬਹੁਤ ਜ਼ਿਆਦਾ ਜਿਹੜਾ ਸੀ ਉਹ ਦਰਦ ਦੇ ਵਿੱਚ ਸੀਗਾ।
ਤਾਂ ਉਹ ਵੀਡੀਓ ਜਦੋਂ ਪਈ ਤਾਂ ਉਸ ਦੇ ਵਿੱਚ ਮੇਰੀ ਵੀਡੀਓ ਵੀ ਅਪਲੋਡ ਆ ਕਿ ਇਹ ਜ਼ਖਮੀ ਆ ਤੇ ਇਹਨੂੰ ਐਨੀਮਲ ਹਸਬੈਂਡਰੀ ਦਾ ਇਲਾਜ ਕਰੇ ਤੇ ਜਿਹਨੇ ਵੀ ਕਿਤੇ ਕੋਈ ਇਹਨੂੰ ਕਾਰਵਾਈ ਕੀਤੀ, ਉਹ 'ਤੇ ਕਾਰਵਾਈ ਕੀਤੀ ਜਾਵੇ। ਤਾਂ ਉਸ ਵਕਤ ਜਦੋਂ ਇਹ ਮੇਰੀ ਵੀਡੀਓ ਪੈਣ ਤੋਂ ਬਾਅਦ ਜਦੋਂ ਪੂਰੇ ਇੰਡੀਆ ਦੇ ਵਿੱਚ ਜਿੰਨੇ ਗਊ ਕੀ ਕਹਿੰਦੇ ਆ ਰਕਸ਼ਕ ਦਲ ਸੀਗੇ, ਉਹ ਐਕਟਿਵ ਹੋ ਗਏ ਤੇ ਇਹਨਾਂ ਨੂੰ ਵੀ ਪਤਾ ਲੱਗ ਗਿਆ ਤੇ ਇਹਨਾਂ ਨੇ ਉਹ ਬੁੱਲ ਆਪਣੇ ਘਰੇ ਲੈ ਗਏ। ਤਾਂ ਬਜਾਏ ਕਿ ਸਾਡੀ ਇਸ ਕੰਮ ਤੋਂ ਮਦਦ ਕਰਦੇ ਕਿ ਅਸੀਂ ਇੱਕ ਬੇਜ਼ਬਾਨ ਦੀ ਜਾਨ ਬਚਾਉਣ ਦੀ ਉਪਰਾਲਾ ਕੀਤਾ ਸੀਗਾ, ਤਾਂ ਜਿਹੜੇ ਜਿੰਨੇ ਵੀ ਇਹਨਾਂ ਦੀ ਕਮਿਊਨਿਟੀ ਦੇ ਲੋਕ ਸੀ, ਇਹਨਾਂ ਦੇ ਪਰਿਵਾਰ ਦੇ ਸੀ, ਉਹਨਾਂ ਨੇ ਰਲ ਕੇ ਇਸ ਗੱਲ ਤੇ ਉੱਥੇ ਪੰਚਾਇਤ ਘਰ ਦੇ ਸਾਹਮਣੇ ਪੰਚਾਇਤ ਨਾਲ ਗੱਲਬਾਤ ਹੁੰਦੀ ਪਈ ਸੀ, ਉਹਦੇ ਤੇ ਆਣ ਕੇ ਸਾਡੇ ਤੇ ਇਹਨਾਂ ਨੇ ਹਮਲਾ ਕੀਤਾ ਤੇ ਥ੍ਰੈਟਿੰਗ ਵੀ ਦਿੱਤੀਆਂ। ਉਹ ਜਿਸ ਦੀ ਮੈਂ ਕੱਲ ਰਾਤ ਨੂੰ ਇਸੇ ਥਾਣੇ ਦੇ ਵਿੱਚ ਇੱਕ ਐਪਲੀਕੇਸ਼ਨ ਵੀ ਲੌਜ ਕੀਤੀ ਕਿ ਇਹਨਾਂ ਬੰਦਿਆਂ ਤੇ ਕਾਰਵਾਈ ਕੀਤੀ ਜਾਵੇ। ਤਾਂ ਅੱਗੇ ਤੋਂ ਜੇ ਕੋਈ ਵੀ ਰਾਹ 'ਚ ਜਾਨੀ ਮਾਲੀ ਨੁਕਸਾਨ ਜਾਂ ਰਾਤ ਬਰਾਤੇ ਮੇਰਾ ਹੁੰਦਾ ਇੱਥੇ, ਉਹਨਾਂ ਨੇ ਥ੍ਰੈਟ ਦਿੱਤੀ ਸੀ ਤੈਨੂੰ ਪਿੰਡ 'ਚੋਂ ਕੱਢ ਕੇ ਦੱਸਾਂਗੇ, ਨਾਲੇ ਇਸ ਵੀਡੀਓ ਪਾਉਣ ਦਾ ਤੈਨੂੰ ਅੰਜਾਮ ਹੀ ਦੱਸਾਂਗੇ। ਤਾਂ ਉਹਦਾ ਜ਼ਿੰਮੇਵਾਰ ਪ੍ਰਸ਼ਾਸਨ ਹੋਊਗਾ ਤੇ ਖੁਦ ਉਹ ਬੰਦੇ ਹੋਣਗੇ ਜਿਹੜੇ ਜਿਨ੍ਹਾਂ ਦਾ ਨਾਮ ਹੈ ਉਸ ਐਪਲੀਕੇਸ਼ਨ 'ਚ ਮੈਂਸ਼ਨ ਕੀਤਾ ਹੋਇਆ। ਮੰਗ ਇਹ ਆ ਕਿ ਜਿਹੜਾ ਬੇਜ਼ਬਾਨ ਜਾਨਵਰ ਹੈ, ਇੱਕ ਤਾਂ ਉਹਦਾ ਪ੍ਰੋਪਰ ਇਲਾਜ ਹੋਵੇ, ਤਰੀਕੇ ਨਾਲ ਇਲਾਜ ਹੋਵੇ ਤੇ ਉਹਦੀ ਪੂਰੀ ਜ਼ਿੰਦਗੀ ਜਿੰਨੀ ਉਹ ਰਹਿੰਦਾ ਉਹਨੂੰ ਵਧੀਆ ਤਰੀਕੇ ਨਾਲ ਜਿਹੜਾ ਹੈ, ਜਿੰਨਾ ਖਰਚਾ ਆਵੇ ਉਹ ਜਿਹੜੇ ਜਿਨ੍ਹਾਂ ਨੇ ਇਹ ਤਸ਼ੱਦਦ ਕੀਤਾ ਹੈ, ਇਹ ਉਹਦੀ ਫਾਈਨੈਂਸ਼ੀਅਲੀ ਭਰਪਾਈ ਵੀ ਇਹ ਕਰਨ ਤੇ ਜਿਹੜੀ ਅੱਗੇ ਤੋਂ ਕੋਈ ਹੋਰ ਨਾ ਕਰੇ, ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਵੀ ਦਿੱਤੀ ਜਾਵੇ।